ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਜਿਨ੍ਹਾਂ ਨੇ ਵੇਖਿਆ ਉਹ ਕਹਿੰਦੇ ਉਹ ਤਾਂ ਮੰਜ਼ਰ ਉਸ ਸਮੇਂ ਦਾ ਜਦੋਂ ਸਾਡੇ ਸਾਹਮਣੇ ਆਉਂਦਾ ਨਾ, ਰੂਹ ਕੰਬ ਜਾਂਦੀ ਹੈ, ਰੂਹ ਕੰਬ ਜਾਂਦੀ ਹੈ। ਕਹਿੰਦੇ ਉਹਨੂੰ ਆਜ਼ਾਦੀ ਨਾ ਆਖੋ, ਉਹਨੂੰ ਉਜਾੜਾ ਆਖੋ, ਕਿਉਂਕਿ ਉਜੜੇ ਸਾਂ ਸੀ। ਮੇਰੇ ਦਾਦਾ ਜੀ ਪਾਕਿਸਤਾਨ ਤੋਂ ਆਏ ਸਨ, ਬਾਰ ਤੋਂ, ਤਾਂਹੀਓ ਉਹਨਾਂ ਨੂੰ ਬਾਰੀਏ ਆਖਿਆ ਜਾਂਦਾ ਸੀ ਨਾ। ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਹੋਇਆ ਕੀ ਸੀ? ਕਹਿੰਦੇ ਰੌਲਾ ਅੰਮ੍ਰਿਤ ਵੇਲੇ ਸੀ ਪੈ ਤੁਰਿਆ, ਪੰਜ ਆਬਾਂ ਦੀ ਧਰਤੀ ਤੇ ਖੂਨ ਆਪਣਿਆਂ ਦਾ ਸੀ ਵਹਿ ਤੁਰਿਆ। ਜਿਹੜਾ ਬਚ ਗਿਆ ਸੀ ਉਹ ਬਚ ਤੁਰਿਆ, ਬਾਕੀ ਕੱਢਦੇ ਤਰਲਾ ਹਾੜਾ ਸੀ। ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਜਿਨ੍ਹਾਂ ਨੇ ਅੱਖੀਂ ਵੇਖਿਆ ਕਹਿੰਦੇ ਨੇ, ਕੋਈ ਗੱਡੇ ਬਲਦਾਂ ਨੂੰ ਜੋੜਦਾ ਸੀ, ਕੋਈ ਨੰਗੇ ਪੈਰੀਂ ਦੌੜਦਾ ਸੀ, ਕੋਈ ਜਵਾਨ ਧੀਆਂ ਦਾ ਹੱਥ ਫੜ ਕੇ ਕੋਈ ਸੇਫ ਜਗ੍ਹਾ ਨੂੰ ਟੋਲਦਾ ਸੀ। ਇਹ ਰੌਲਾ ਨਹੀਂ ਸੀ ਧਰਮਾਂ ਦਾ, ਇਹ ਤਾਂ ਲੀਡਰਾਂ ਪਾਇਆ ਪਵਾੜਾ ਸੀ। ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਤੇ ਗੁਰੂ ਪਿਆਰਿਓ, ਵੱਜੇ ਸਰਕਾਰੀ ਅਲਾਰਮ ਸੀ, ਆਉਂਦੀ ਟ੍ਰੇਨ ਵਜਾਉਂਦੀ ਹਾਰਨ ਸੀ, ਵਿੱਚ ਲਾਸ਼ਾਂ ਭਰੀਆਂ ਡੱਬਿਆਂ ਦੇ, ਕੋਈ ਵੱਢਿਆ, ਕੋਈ ਟੁੱਕਿਆ, ਕੋਈ ਜਿਉਂਦਾ ਸਾੜਿਆ ਸਾਰਾ ਸੀ। ਅੰਮ੍ਰਿਤਸਰ ਤੋਂ ਲਾਹੌਰ ਤੱਕ, ਗੁਰੂ ਘਰ ਦੀ ਪਵਿੱਤਰ ਨਗਰੀ ਤੋਂ ਇਹ ਲਾਹੌਰ ਤੱਕ, ਅੰਮ੍ਰਿਤਸਰ ਤੋਂ ਲਾਹੌਰ ਤੱਕ ਲਹੂ ਡੁੱਲਿਆ ਦਿਸਦਾ ਗਾੜ੍ਹਾ ਸੀ। ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਉੱਨੀ ਸੌ ਸੰਤਾਲੀ ਦਾ ਵਾਕਾ ਇਹ, ਜਿਨ੍ਹਾਂ ਦੇ ਘਰ ਉਜੜੇ ਉਹ ਜਾਣਦੇ ਨੇ। ਅਸੀਂ ਲਾਇਲਪੁਰ ਤੋਂ ਸਿੱਧਾ ਹੀ ਲੁਧਿਆਣੇ ਵਾਲੇ ਰਾਹ ਪੈ ਗਏ। ਮੇਰੇ ਦਾਦਾ ਸਰਦਾਰ ਕਾਕਾ ਸਿੰਘ ਜੀ ਕਹਿੰਦੇ, ਅਸੀਂ ਲਾਇਲਪੁਰ ਤੋਂ, ਪਾਕਿਸਤਾਨ ਪਾਕਿਸਤਾਨ ਦੇ ਵਿੱਚ ਪੈ ਜਾਂਦਾ ਲਾਇਲਪੁਰ, ਅਸੀਂ ਲਾਇਲਪੁਰ ਤੋਂ ਸਿੱਧਾ ਹੀ ਲੁਧਿਆਣੇ ਵਾਲੇ ਰਾਹ ਪੈ ਗਏ। ਨਾ ਸ਼ਿਮਲਾਪੁਰੀ ਉਹ ਦਿਨ ਆਵੇ, ਜੋ ਜ਼ਿੰਦਗੀ ਦੇ ਵਿੱਚ ਅਸੀਂ ਸਹਿ ਗਏ। ਉਹ ਵਿਛੜ ਗਿਆ ਪੰਜਾ ਸਾਹਿਬ ਨਨਕਾਣਾ, ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਸਥਾਨ, ਗੁਰੂ ਨਾਨਕ ਮਹਾਰਾਜ ਦੀ ਪਵਿੱਤਰ ਨਗਰੀ। ਵਿਛੜ ਗਿਆ ਪੰਜਾ ਸਾਹਿਬ ਨਨਕਾਣਾ, ਨਾਲੇ ਮਰੇ ਲੱਖਾਂ ਹਜ਼ਾਰਾਂ ਸੀ। ਇਸ ਕਰਕੇ ਆਖਿਆ ਉਹ ਆਜ਼ਾਦੀ ਨਹੀਂ ਉਜਾੜਾ ਸੀ, ਜਿੱਥੇ ਪੈਂਦਾ ਚੀਕ ਚਿਹਾੜਾ ਸੀ। ਮੇਰਾ ਦਾਦਾ ਰੋ ਰੋ ਦੱਸਦਾ ਹੈ, ਉਹ ਮੰਜ਼ਰ ਬੜਾ ਹੀ ਮਾੜਾ ਸੀ, ਉਹ ਮੰਜ਼ਰ ਬੜਾ ਹੀ ਮਾੜਾ ਸੀ। ਇਹ ਤਾਂ ਸੰਤਾਪ ਜਿਨ੍ਹਾਂ ਨੇ ਹੰਢਾਇਆ, ਜਦੋਂ ਉਹਨਾਂ ਤੋਂ ਪੁੱਛੀਦਾ ਅੱਖਾਂ ਭਰ ਲੈਂਦੇ ਨੇ, ਕਿਉਂਕਿ ਉਹਨਾਂ ਦੇ ਸਾਹਮਣੇ ਵੱਢ ਟੁੱਕ ਹੋਈ ਸੀ, ਕਤਲੇਆਮ ਉਹਨਾਂ ਦੇ ਸਾਹਮਣੇ ਹੋਇਆ ਸੀ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹ ਵਿਛੜੀਆਂ ਰੂਹਾਂ ਨੂੰ ਜੋ ਇਸ ਸੰਸਾਰ ਦੇ ਉੱਤੇ ਆਈਆਂ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਜਿਨ੍ਹਾਂ ਦਾ ਘਾਣ ਕੀਤਾ ਗਿਆ, ਇੱਕ ਵਾਰ ਫਿਰ ਤੋਂ ਸ਼ਰਧਾਂਜਲੀ ਦਿੰਦੇ ਹਾਂ ਕਿ ਆਪਣਿਆਂ ਵੱਲੋਂ ਆਪਣੇ ਹੀ ਕਤਲ ਕਰਾਏ ਗਏ, ਆਪਣੀ ਹੀ ਧਰਤੀ ਚੀਰ ਕੇ ਦੋ ਦੇਸ਼ ਬਣਾਏ ਗਏ। ਸਤਿਗੁਰ ਮਿਹਰ ਕਰਨ, ਕਿਰਪਾ ਕਰਨ।